ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਤੇ ਇਸ ਦੀ ਵਿਆਖਿਆ ਸਾਧ ਸੰਗਤ ਜੀ, ਜਿਸ ਦੇ ਵਿੱਚ ਆਪ ਸਭ ਸੰਗਤ ਹੁਣ ਤੱਕ 408 ਸੰਦ ਸਰਵਣ ਕਰ ਚੁੱਕੇ ਹੋ। ਆਓ ਸਾਧ ਸੰਗਤ ਜੀ, ਅੱਗੇ ਦੇਖਦੇ ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਤਾਨ ਤਾਨ ਬਾਨ ਕੋ ਅਜਾਨ ਬਾਹ ਧਾਵਹੀ। ਬਾਣ ਨੂੰ ਖਿੱਚ ਖਿੱਚ ਕੇ ਗੋਡਿਆਂ ਤੱਕ ਲੰਮੀਆਂ ਬਾਹਾਂ ਵਾਲੇ ਭੱਜੇ ਫਿਰਦੇ ਹਨ। ਸਾਧ ਸੰਗਤ ਜੀ, ਬਾਣ ਨੂੰ ਖਿੱਚ ਕੇ ਜੋ ਚਲਾਉਂਦੇ ਹਨ, ਗੋਡਿਆਂ ਗੋਡਿਆਂ ਤੱਕ ਉਹਨਾਂ ਦੀਆਂ ਲੰਮੀਆਂ ਬਾਹਾਂ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੂਝ ਜੂਝ ਕੈ ਮਰੈ ਆਲੋਕ ਲੋਕ ਪਾਵਹੀ। ਅਤੇ ਜੋ ਸਾਧ ਸੰਗਤ ਜੀ ਲੜ ਲੜ ਕੇ ਮਰਦੇ ਹਨ, ਉਹ ਅਲੌਕਿਕ ਲੋਕ ਪ੍ਰਾਪਤ ਕਰਦੇ ਹਨ। ਕਹਿਣ ਤੋਂ ਭਾਵ ਹੈ ਕਿ ਸਵਰਗ ਦੀ ਪ੍ਰਾਪਤੀ ਕਰਦੇ ਹਨ। ਜਿਹੜੇ ਯੋਧੇ ਸੂਰਮੇ ਜੰਗੇ ਮੈਦਾਨ 'ਚ ਜੂਝ ਕੇ ਲੜ ਕੇ ਮਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰੰਗ ਜੰਗ ਅੰਗ ਨੰਗ ਭੰਗ ਅੰਗ ਹੋਏ ਪਰਤ। ਜੰਗ ਦੇ ਰੰਗ ਵਿੱਚ ਰੰਗੇ ਹੋਇਆਂ ਦਾ ਜੋ ਕੋਈ ਅੰਗ ਨੰਗਾ ਰਿਹਾ ਹੋਵੇ, ਉਹ ਧਰਤੀ ਉੱਤੇ ਟੁੱਟ ਕੇ ਡਿੱਗ ਪੈਂਦਾ ਹੈ। ਸਾਧ ਸੰਗਤ ਜੀ, ਨੰਗਾ ਤੋਂ ਭਾਵ ਹੈ ਕਿ ਜਿਸ ਦੇ ਉੱਪਰ ਕੋਈ ਸੁਰੱਖਿਆ ਨਹੀਂ ਹੈ, ਉਸ ਦੇ ਉੱਪਰ ਜਦੋਂ ਫੱਟ ਵੱਜਦਾ ਹੈ, ਵਾਰ ਹੁੰਦਾ ਹੈ, ਤਾਂ ਉਹ ਅੰਗ ਧਰਤੀ ਦੇ ਉੱਪਰ ਟੁੱਟ ਕੇ ਡਿੱਗਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਟੂਕ ਟੂਕ ਹੋਏ ਗਿਰੈ ਸੋ ਦੇਵ ਸੰਦਰੀਨ ਬਰਤ। ਟੁਕੜੇ ਹੋ ਕੇ ਡਿੱਗ ਰਹੇ ਹਨ। ਅਤੇ ਸੁੰਦਰੀਨ ਬਰਤ ਤੋਂ ਭਾਵ ਹੈ ਕਿ ਸੁੰਦਰ ਦੇਵ ਇਸਤਰੀਆਂ ਜੋ ਹਨ, ਉਹਨਾਂ ਨੂੰ ਵਰ ਰਹੀਆਂ ਹਨ, ਉਹਨਾਂ ਦੇ ਨਾਲ ਵਿਆਹ ਕਰ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤ੍ਰਿੜਕਾ ਛੰਦ ਤ੍ਰਿੜ ਰਿੜ ਤੀਰਨ। ਸਾਧ ਸੰਗਤ ਜੀ, ਇੱਥੇ ਤ੍ਰਿੜ ਰਿੜ ਆਦਿ ਸ਼ਬਦ ਯੁੱਧ ਸੰਗੀਤ ਲਈ ਵਰਤੇ ਗਏ ਹਨ। ਉਂਝ ਇਹ ਨਿਰਅਰਥ ਜਿਵੇਂ ਹੈ। ਇਹਨਾਂ ਦੀ ਵਰਤਣੀ ਇਸ ਵੀ ਅਨੇਕ ਅੰਤਰ ਹਨ। ਤੀਰ ਤਿੜ ਤਿੜ ਕਰਦੇ ਚੱਲਦੇ ਹਨ। ਜਦੋਂ ਲਗਾਤਾਰ ਤੀਰ ਚੱਲਦੇ ਹਨ ਤਾਂ ਤਿੜ ਤਿੜ ਉਹਨਾਂ ਦੀ ਆਵਾਜ਼ ਆ ਰਹੀ ਹੈ। ਸਾਧ ਸੰਗਤ ਜੀ, ਅੱਗੇ ਮਹਾਰਾਜ ਕਹਿੰਦੇ ਹਨ ਕਿ ਬ੍ਰਿੜ ਰਿੜ ਬੀਰੰ, ਬੀਰ ਬਕਾਰਦੇ ਹਨ। ਜੋ ਯੋਧੇ ਸੂਰਮੇ ਹਨ ਸਾਧ ਸੰਗਤ ਜੀ, ਉਹ ਬਕਾਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦ੍ਰਿੜ ਰਿੜ ਢੋਲਨ, ਅਤੇ ਜੋ ਢੋਲ ਹਨ ਉਹ ਢਮਕਦੇ ਹਨ। ਢੋਲਾਂ ਦੇ ਵੱਜਣ ਦੀ ਆਵਾਜ਼ ਢਮਕਾਰ ਜੋ ਹੈ ਉਹ ਆ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬ੍ਰਿੜ ਰਿੜ ਬੋਲਨ, ਬੋਲ ਬੋਕਦੇ ਹਨ, ਅਰਥਾਤ ਕਿ ਢੋਲਾਂ ਵਿੱਚੋਂ ਆਵਾਜ਼ ਨਿਕਲ ਰਹੀ ਹੈ, ਬੋਲ ਜੋ ਹਨ ਉਹ ਬੁੱਕਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤ੍ਰਿੜ ਰਿੜ ਤਾਜੀ, ਤਾਜੀ ਦਾ ਅਰਥ ਹੈ ਅਰਬੀ ਕਿਸਮ ਦੇ ਘੋੜੇ ਜੋ ਕਿ ਹਿਣਕ ਰਹੇ ਹਨ। ਮੈਦਾਨੇ ਜੰਗ ਦੇ ਵਿੱਚ ਉਹਨਾਂ ਦੇ ਹਿਣਕਣ ਦੀ ਆਵਾਜ਼ ਵੀ ਆ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਿਰੜ ਰਿੜ ਬਾਜੀ, ਘੋੜੇ ਬਿੜਕਦੇ ਹਨ। ਕਿ ਹਰਿੜ ਰਿੜ ਹਾਥੀ, ਹਾਥੀ ਆਪਣੇ ਸਾਥੀਆਂ, ਸਰਿੜ ਰਿੜ ਸਾਥੀ, ਸਾਥੀਆਂ ਸਹਿਤ ਚੰਘਾੜਦੇ ਹਨ। ਹਾਥੀਆਂ ਦੇ ਚੰਘਾੜਨ ਦੀ ਆਵਾਜ਼ ਵੀ ਸਾਧ ਸੰਗਤ ਜੀ ਮੈਦਾਨ ਦੇ ਵਿੱਚ ਆ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਰਿੜ ਰਿੜ ਬਾਣਨ ਅਤੇ ਬਾਣਾਂ ਨੂੰ ਜਿਰੜ ਰਿੜ ਜਵਾਨਨ, ਜਵਾਨ ਜੋ ਯੋਧੇ ਹਨ ਉਹ ਛਿੜ ਰਿੜ ਸ਼ੋਰੈ ਛੱਡਦੇ ਹਨ। ਜਿਰੜ ਰਿੜ ਜੋਰੈ ਪੂਰੀ ਸ਼ਕਤੀ ਦੇ ਨਾਲ ਸਾਧ ਸੰਗਤ ਜੀ ਬਾਣਾਂ ਨੂੰ ਜੰਗੇ ਮੈਦਾਨ ਦੇ ਵਿੱਚ ਯੋਧੇ ਜੋ ਸੂਰਮੇ ਹਨ ਉਹ ਛੱਡਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖਰਿੜ ਰਿੜ ਖੇਤਨ, ਯੁੱਧ ਭੂਮੀ ਦੇ ਵਿੱਚ ਪਰਿੜ ਰਿੜ ਪ੍ਰੇਤਨ, ਪ੍ਰੇਤ ਜੋ ਹਨ ਝਿਰੜ ਰਿੜ ਨਾਚੇ ਅਤੇ ਨੱਚ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਿੜ ਚਿੜ ਰਾਚੇ ਅਤੇ ਰੰਗ ਦੇ ਵਿੱਚ ਰਚੇ ਹੋਏ ਹਨ, ਲੜਾਈ ਦੇ ਰੰਗ ਵਿੱਚ ਰਚੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਰੇ ਰਿੜ ਹੂਰਨ, ਹੂਰਾਂ ਹਰਲ ਹਰਲ ਕਰਦੀਆਂ ਹਨ। ਹੂਰਾਂ ਜੰਗੇ ਮੈਦਾਨ ਦੇ ਵਿੱਚ ਹਰਲ ਹਰਲ ਕਰਦੀਆਂ ਫਿਰ ਰਹੀਆਂ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਪਿਰੜ ਰਿੜ ਪੂਰਨ ਅਤੇ ਆਕਾਸ਼ ਵਿੱਚ ਘੁੰਮ ਰਹੀਆਂ ਹਨ। ਕ੍ਰਿੜ ਰਿੜ ਕਾਸ਼ੀ ਅਤੇ ਸੁੰਦਰ ਢੰਗ ਨਾਲ ਸਜੀਆਂ ਹੋਈਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਿਰੜ ਰਿੜ ਨਾਚੀ ਅਤੇ ਨੱਚ ਰਹੀਆਂ ਹਨ। ਖੁਸ਼ੀ ਦਾ ਮੌਕਾ ਹੈ ਉਹਨਾਂ ਵਾਸਤੇ, ਕਿਉਂਕਿ ਯੋਧੇ ਸੂਰਮਿਆਂ ਨੂੰ ਵਰਨ ਵਾਸਤੇ ਉਹਨਾਂ ਦੀਆਂ ਕਤਾਰਾਂ ਲੱਗ ਚੁੱਕੀਆਂ ਹਨ, ਹਰਲ ਹਰਲ ਕਰਦੀਆਂ ਫਿਰਦੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤ੍ਰਿੜ ਰਿੜ ਤੇਗੰ ਤਲਵਾਰਾਂ ਹਨ। ਬ੍ਰਿੜ ਬੇਗੰ ਪੂਰੇ ਵੇਗ ਨਾਲ, ਚਿਰੜ ਚਮਕੈ ਚਮਕਦੀਆਂ ਹਨ, ਚਿਰੜ ਝਮਕੈ ਅਤੇ ਝਮਕਦੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜ੍ਰਿੜ ਜੋਧਨ ਅਤੇ ਜੋ ਯੋਧੇ ਹਨ ਉਹ ਮਹਾਰਾਜ ਕਹਿੰਦੇ ਹਨ ਕਿ ਕ੍ਰਿੜ ਕ੍ਰੋਧਨ।
ਕ੍ਰੋਧ ਦੇ ਨਾਲ ਜਿਰੜ ਜੂਝੈ ਹਨ, ਜੂਝ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲਿੜੜ ਲੂਝੈ, ਵੈਰੀਆਂ ਨਾਲ ਉਲਝ ਰਹੇ ਹਨ ਅਤੇ ਜੂਝਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖਿਰੜ ਖੇਤਨ, ਰਣ ਭੂਮੀ ਦੇ ਮੈਦਾਨ ਦੇ ਵਿੱਚ ਅਰਿੜੜ ਅਚੇਤਨ, ਕਿਤਨੇ ਹੀ ਅਚੇਤ ਪਏ ਹਨ। ਅਚੇਤ ਤੋਂ ਭਾਵ ਹੈ ਉਹਨਾਂ ਨੂੰ ਕੋਈ ਹੋਸ਼ ਨਹੀਂ ਹੈ, ਡਿੱਗੇ ਪਏ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਬਿਰੜ ਬਾਜੀ, ਬਾਜੀ ਭਾਵ ਕਿ ਇੱਥੇ ਘੋੜੇ, ਤਾਜੀ ਜੋ ਹਨ ਉਹ ਤੁਰਕੀ ਦੇ ਘੋੜੇ ਹਨ ਅਤੇ ਬਾਜੀ ਜੋ ਹਨ ਉਹ ਘੋੜੇ ਹਨ। ਮਹਾਰਾਜ ਕਹਿੰਦੇ ਹਨ ਕਿ ਗਿਰੜ ਗਾਜੀ, ਮਹਾਰਾਜ ਅੱਗੇ ਕਹਿੰਦੇ ਹਨ ਕਿ ਗਿਰੜ ਗਾਜੀ ਅਤੇ ਸੂਰਮੇ ਜੋ ਹਨ ਸਾਧ ਸੰਗਤ ਜੀ, ਯੋਧੇ ਸੂਰਮੇ ਜੋ ਗੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਰੜ ਗੱਜਣ, ਯੋਧੇ ਜੋ ਹਨ ਉਹ ਕਿੜਕਿੜ ਕਰਕੇ ਪਰਿੜੜ ਭੱਜਣ ਅਤੇ ਭੱਜ ਚੱਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਿੜੜ ਰਾਜਾ, ਉਹਨਾਂ ਨੂੰ ਵੇਖ ਕੇ ਰਾਜਾ ਵੀ ਲੜੜ ਰਾਜਾ ਅਤੇ ਸ਼ਰਮਿੰਦਾ ਹੋ ਰਿਹਾ ਹੈ। ਉਹਨੂੰ ਬੇਇੱਜ਼ਤੀ ਮਹਿਸੂਸ ਹੋ ਰਹੀ ਹੈ ਕਿ ਉਸ ਦੇ ਜੋ ਯੋਧੇ ਸੂਰਮੇ ਨਾਲ ਆਏ ਸੀ ਉਹ ਭੱਜ ਪਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖਿਰੜ ਖਾਡੇ, ਖੰਡੇ ਜੋ ਹਨ ਉਹ ਖਿੜ ਖਿੜ ਕੇ ਹੱਸਦੇ ਹਨ, ਲਿਸ਼ਕਾਰੇ ਮਾਰਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਬ੍ਰਿੜੜ ਬਾਡੇ ਅਤੇ ਸੂਰਮਿਆਂ ਦੀਆਂ ਵੰਡੀਆਂ ਪਾਦੇ ਹਨ, ਸੂਰਮਿਆਂ ਨੂੰ ਵੱਢ ਟੁੱਕ ਕੇ ਸੁੱਟਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਰੜ ਅੰਗੰ, ਉਹਨਾਂ ਦੇ ਅੰਗ ਆਕੜ ਗਏ ਹਨ, ਅਰਥਾਤ ਉਹਨਾਂ ਦੀਆਂ ਲਾਸ਼ਾਂ ਆਕੜ ਗਈਆਂ ਹਨ। ਯੁੱਧ ਭੂਮੀ ਦੇ ਵਿੱਚ ਲਾਸ਼ਾਂ ਡਿੱਗੀਆਂ ਹਨ, ਉਹ ਆਕੜ ਗਈਆਂ ਹਨ, ਸਰੀਰ ਆਕੜ ਗਏ ਹਨ ਉਹਨਾਂ ਦੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਿਰੜ ਜੰਗੰ, ਜਿਹੜੇ ਕਿ ਜੰਗ ਦੇ ਵਿੱਚ ਰੁੱਝੇ ਹਨ, ਉਹਨਾਂ ਦੀਆਂ ਲਾਸ਼ਾਂ ਆਕੜ ਗਈਆਂ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਕਥਾ ਦਾ ਵਿਚਾਰ ਕਰਦਿਆਂ ਸੰਗਤ ਜੀ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।